ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬੀਓ ਇੱਕ ਗੱਲ ਚੇਤੇ ਰੱਖਿਓ ਕਿ ਜੇ ਅਸੀਂ ਐਂ ਚੁੱਪ ਕਰਦੇ ਰਹੇ ਨਾ ਫਸੋੜ ਨਾਲ ਦੋ ਗੱਲਾਂ ਹੋਣੀਆਂ ਨੇ ਜਾਂ ਤਾਂ ਜੇ ਬੋਲੋਗੇ ਗੱਤਲੇ ਜੇ ਮਾਰੂ ਆ ਕੇ ਸਾਜ ਨੂੰ ਉੱਚਾ ਲੈਣ ਦੇਣਾ ਤੇ ਜਾਂ ਫਿਰ ਤੁਹਾਡੇ ਧਿਲਿਆਰਾ ਪਾ ਲੈਣਗੇ ਜੇ ਮੱਝ ਜਾਂ ਗਾਂ ਦੇ ਪੌਣੇ ਆ ਜਿੱਦਰ ਨੂੰ ਮਾਰਨਗੇ ਤੁਣਕਾ ਦੇ ਉਧਰ ਨੂੰ ਤੁਸੀਂ ਤੁਹਾਨੂੰ ਮੋੜ ਲੈਣਗੇ ਤੇ ਮੂੰਹ ਤੇ ਤੁਹਾਡੇ ਛਕਲਾ ਚੜਾ ਦੇਣਗੇ ਭੋਰਾ ਉੱਚੀ ਸਨੁਆਦ ਚੋਂ ਤੱਕ ਨਹੀਂ ਵਾਲੇ ਨੇ ਕਰਨ ਦੇਣੀ ਗੱਲ ਚੇਤੇ ਰੱਖਿਓ ਜਿਹੜੇ ਹਾਲਾਤ ਅੱਜ ਪੰਜਾਬ ਦਾ ਮੁੱਖ ਮੰਤਰੀ ਜੋ ਬੱਚੜ ਬਿਆੰਤੇ ਅਰਗਿਆਂ ਨੂੰ ਵੀ ਅੱਗੇ ਲੰਘਿਆ ਇਹਨੂੰ ਮੈਂ ਕਿਉਂ ਕਹਿ ਰਿਹਾ ਕਿਉਂਕਿ ਅੱਜ ਜਿਹੜੀ ਭਾਰਤੀ ਕਿਸਾਨ ਜਿਹੜੇ ਕ੍ਰਾਂਤੀਕਾਰ ਦੀ ਜਰਨਲ ਸਕੱਤਰ ਆ ਬੀਬੀ ਸਖਵਿੰਦਰ ਕੌਰ ਪਿੰਡ ਰਾਮਪਰੇ ਤੋਂ ਉਹਦੇ ਘਰੇ ਐਨਆਈਏ ਦੀ ਰੇਡ ਹੋਈ ਆ ਆ ਸਵੇਰੇ ਐਨਆਈਏ ਦੀ ਟੀਮ ਉਹਦੇ ਘਰੇ ਦਿੱਲੀ ਤੋਂ ਚੱਲ ਕੇ ਜਿਹੜੀ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਆ ਉਹਦੀ ਟੀਮ ਨੇ ਰੇਡ ਕੀਤੀ ਆ ਜਿਹੜੀ ਭਾਰਤੀ ਕਿਸਾਨ ਜਨਕ੍ਰਾਂਤੀਕਾਰੀ ਦੀ ਜਨ ਸਕੱਤਰ ਹੈ ਬੀਬੀ ਸਖਵਿੰਦਰ ਕੌਰ ਦੇ ਘਰੇ ਤੇ ਪੰਜਾਬ ਪੁਲਿਸ ਦੇ ਪੰਜਾਬ ਸਰਕਾਰ ਦੇ ਐ ਪੂਰੀ ਆਉ ਭਗਤ ਕਰਕੇ ਉਹਨਾਂ ਨਾਲ ਲਿਆ ਰਹੇ ਆ ਇਹ ਪੂਰੀ ਤਰ੍ਹਾਂ ਦੇ ਨਾਲ ਕਿਉਂ ਖਿਚੜੀ ਆ ਭਵੰਤਮਾਨ ਅਮਿਤ ਸ਼ਾਹ ਵਰਗੇ ਨਾਲ ਇੱਥੇ ਐਨਆਈ ਦੀਆਂ ਰੈਡਾਂ ਹੁੰਦੀਆਂ ਨੇ ਬੰਦਿਆਂ ਨੂੰ ਚੱਕ ਕੇ ਲੈ ਜਾਂਦੇ ਨੇ ਪਰਚਾ ਪਾ ਕੇ ਜੇਲ ਸਿਰ ਦਿੰਦੇ ਨੇ ਕੋਈ ਉੱਗ ਸੁਗਣੀ ਨਿਕਲਦੀ ਬੰਦੇ ਦੀ ਕਿੰਨੇ ਬੰਦੇ ਕਿੰਨੇ ਨੌਜਵਾਨ ਸਾਡੇ ਪੰਜਾਬ ਦੇ ਵਿੱਚੋਂ ਐਨਆਈ ਚੱਕ ਕੇ ਲਿਜਾ ਚੁੱਕੀ ਆ ਹੁਣ ਬੀਬੀ ਸੁਖਵਿੰਦਰ ਕੌਰ ਤੇ ਕਿਉਂ ਰੈਡ ਹੋਈ ਐ ਇਹਨੂੰ ਸਮਝਣ ਦੀ ਲੋੜ ਆ ਭਾਰਤੀ ਕਿਸਾਨ ਯੂਨੀ ਕ੍ਰਾਂਤੀਕਾਰੀ ਏ ਵੀ ਉਹ ਜਥੇਬੰਦੀ ਹੈ ਜਿਹੜੀ ਅੱਜ ਜਥੇਬੰਦੀਆਂ ਸਾਡੀਆਂ ਸ਼ੰਭੂ ਤੇ ਖਨੌਰੀ ਜਿਨ੍ਹਾਂ ਨੇ ਮੋਰਚਾ ਖੋਲ੍ਹਿਆ ਹੋਇਆ ਜਿਨ੍ਹਾਂ ਜਿਹੜੀਆਂ ਮੋਰਚੇ ਦੇ ਵਿੱਚ ਬੈਠੀਆਂ ਜਥੇਬੰਦੀਆਂ ਨੇ ਉਹਨਾਂ ਦੇ ਵਿੱਚੋਂ ਇੱਕ ਜਥੇਬੰਦੀ ਇਹ ਵੀ ਹੈ ਤੇ ਉਹਦੀ ਜਨ ਸਕੱਤਰ ਹੈ ਬੀਬਾ ਸੁਖਵਿੰਦਰ ਕੌਰ ਇਸ ਕਰਕੇ ਉਹ ਮੋਰਚੇ ਨੂੰ ਦਵਾ ਕਿਵੇਂ ਪਾਉਣਾ ਉਥੋਂ ਡੈਸ ਕਿਵੇਂ ਪਾਉਣੀ ਆ ਆਗੂਆਂ ਨੂੰ ਕਿਵੇਂ ਫੜ ਕੇ ਅੰਦਰ ਕਰਨਾ ਤੇ ਦੂਜੇ ਲੋਕਾਂ ਨੂੰ ਕਿਵੇਂ ਖਦੇੜਨਾ ਇਹ ਸਾਰੀਆਂ ਚਾਲਾਂ ਜਿਹੜੀਆਂ ਸੈਂਟਰ ਦੀ ਸਰਕਾਰ ਆ ਆਦੀਆਂ ਜਿਹੜੀਆਂ ਏਜੰਸੀਆਂ ਨੇ ਚਾਹੇ NIA ਆ ਚਾਹੇ ED ਆ ਉਹਨਾਂ ਰਾਹੀਂ ਇਹ ਸਾਰਾ ਦਵਾ ਜਿਹੜਾ ਬਣਾਇਆ ਜਾ ਰਿਹਾ ਪੰਜਾਬ ਦੇ ਉੱਤੇ ਦਿੱਲੀ ਜੋ ਕਰ ਰਹੀ ਆ ਪੰਜਾਬ ਨਾਲ ਸਮਝ ਆਉਂਦਾ ਪਰ ਜੋ ਭਵੰਤ ਪੰਜਾਬ ਨਾਲ ਕਰ ਰਿਹਾ ਆ ਆਹ ਤੁਸੀਂ ਦੇਖੋ ਵੀ ਜਿਹੜੇ ਸਾਡੇ ਮੁੰਡੇ ਐਨਐਸਐ ਲੱਗੀ ਆ ਡਿਬਰੂਗੜ ਬੰਦ ਕੀਤੇ ਹੋਏ ਆ ਪਿਛਲੇ ਡੇਢ ਦੋ ਸਾਲ ਤੋਂ ਉਹਨਾਂ ਦਾ ਕੇਸ ਕੋਰਟ ਚ ਲਿਆ ਗਿਆ ਸੈਂਟਰ ਸਰਕਾਰ ਨੇ ਤੇ ਪੰਜਾਬ ਸਰਕਾਰ ਨੇ ਦੋਨਾਂ ਨੇ ਕੋਰਟ ਦੇ ਵਿੱਚ ਇਹ ਹਲਫਨਾਮਾ ਦਾਇਰ ਕੀਤਾ ਆਪਣਾ ਬਿਆਨ ਇਹ ਦਰਜ ਕਰਾਇਆ ਕਿ ਉਹਨਾਂ ਤੋਂ ਸਟੇਟ ਨੂੰ ਖਤਰਾ ਹੈ ਜੀ ਉਹਨਾਂ ਤੇ ਐਨਐਸਐ ਨਹੀਂ ਟੁੱਟਣੀ ਚਾਹੀਦੀ ਇਹ ਅੱਜ ਦੀ ਖਬਰ ਆ ਉਹਨਾਂ ਦਾ ਕੇਸ ਜਿਹੜਾ ਲੱਗਿਆ ਸੀਗਾ ਹਾਈ ਕੋਰਟ ਦੇ ਵਿੱਚ ਇਹ ਜਿਹੜਾ ਵਾਪਰ ਰਿਹਾ ਜਿਹੜਾ ਭਵੰਤ ਵੱਡੀਆਂ-ਵੱਡੀਆਂ ਗੱਲਾਂ ਕਰ ਰਿਹਾ ਕਿ ਮੈਂ ਪੰਜਾਬ ਹਾਂ ਤੇਸ਼ੀਆਂ ਮੈਂ ਲੋਕ ਹਾਂ ਤੇਸ਼ੀਆਂ ਜਿੱਧਰ ਨੂੰ ਇਹ ਪੰਜਾਬ ਨੂੰ ਲੈ ਕੇ ਜਾ ਰਿਹਾ ਪੰਜਾਬ ਨੂੰ ਅੱਗ ਝੋਕ ਰਿਹਾ ਪੰਜਾਬ ਦੀ ਜਵਾਨੀ ਦਾ ਸ਼ਿਕਾਰ ਖੇਡ ਰਿਹਾ ਸੋ ਇੱਕਦਮ ਮੈਂ ਬੇਨਤੀ ਕਰਦਾ ਭਰਾਵੋ ਸਾਰਿਆਂ ਨੂੰ ਵੀ ਜਿੰਨੇ ਵੀ ਨੇੜੇ ਹੋ ਜਿੰਨੇ ਵੀ ਨੇੜੇ ਹੋ ਪਿੰਡ ਰਾਮਪਰੇ ਪਿੰਡ ਰਾਮਪਰੇ ਜਗਦੀਪ ਸਿੰਘ ਨਕਈ ਦੇ ਘਰ ਕੋਲੇ ਉਹਦੀ ਕੋਠੀ ਕੋਲੇ ਪਰਲੇ ਪਾਸੇ ਸਿਕੰਦਰ ਕੌਰ ਦਾ ਘਰ ਆ ਉਥੇ ਬਾਤ ਤੋਂ ਬਾਅਦ ਨੇੜਲੇ ਜਿਹੜੇ ਬੰਦੇ ਆ ਉਹ ਪਹੁੰਚੋ ਉਥੇ ਜਥੇ ਬੰਦੀਆਂ ਪਹੁੰਚ ਚੁੱਕੀਆਂ ਨੇ ਉਥੇ ਉਹਨਾਂ ਨੇ ਰਾਹ ਘੇਰਿਆ ਹੋਇਆ ਵੀ ਅਸੀਂ ਆ ਸਿਕੰਦਰ ਕੌਰ ਨੂੰ ਨਹੀਂ ਲਿਜਾਣ ਦੇਵਾਂਗੇ ਤਾਂ ਬਾਤ ਤੋਂ ਬਾਅਦ ਜਿੰਨੇ ਮੇਰੇ ਤੁਸੀਂ ਆਵਾਜ਼ ਸੁਣਦੇ ਆ ਸਾਡਾ اخਲਾਕੀ ਫਰਜ਼ ਬਣਦਾ ਕਿ ਅਸੀਂ ਆਪਣੇ ਕਿਸਾਨ ਆਗੂਆਂ ਦੇ ਨਾਲ ਖੜ ਗਏ ਆਪਣੇ ਲੜਨ ਵਾਲੀਆਂ ਧਰਾਂ ਨਾਲ ਖੜਗੇ ਸਾਡੇ ਲੱਖ ਬਖਰੇਵੇਂ ਹੁਣ ਕਿਸੇ ਨਾਲ ਪਰ ਜਦੋਂ ਸਾਡੀਆਂ ਲੜਨ ਵਾਲੀਆਂ ਧਰਾਂ ਦੇ ਉੱਤੇ ਕੋਈ ਇਹ ਜੀ ਗੱਲਬਾਤ ਆਉਂਦੀ ਹੈ ਉਹਦਾ ਖੜ ਕੇ ਤਮਾਸ਼ਾ ਨਾ ਦੇਖੋ ਮੇਰਾ ਵੀਰ ਪੰਜਾਬੀਓ ਸੁਣੋ ਮੇਰੀ ਬੇਨਤੀ ਆ ਵਾਰੀ-ਵਾਰੀ ਕਿ ਆਪਾਂ ਨੂੰ ਅੱਜ ਖੜਨਾ ਬਣਦਾ ਨਾਲ ਕਿਉਂਕਿ ਨਹੀਂ ਇਹ ਵਾਰੀ ਇਹ ਭਰੇਖਾ ਦਿਮਾਗ ਚੋਂ ਕੱਢ ਦਿਓ ਇਹ ਵਾਰੀ ਹਰ ਇੱਕ ਦੀ ਆਉਣੀ ਆ ਇਹ ਸਾਰੇ ਲੜੇ ਜਾਣੇ ਆ ਇੱਥੇ ਕੋਈ ਨਾ ਜੰਸਰਾਂ ਛੱਡਣਾ ਨਹੀਂ ਸਾਰਿਆਂ ਨੂੰ ਵਾਰੀ-ਵਾਰੀ ਇਹ ਫੜ ਕੇ ਜਿਲ੍ਹਾ ਤੋਂ ਉਨਣਗੇ ਕਹਿੰਦੇ ਇੰਨਾਂ ਦੀ ਨਿਗ੍ਹਾ 'ਚ ਲੜਕਦਾ ਪੰਜਾਬ ਆ ਪੰਜਾਬ ਨੂੰ ਕਿਵੇਂ ਦੱਬਣਾ ਉਧਰ ਸਾਡੇ ਕਿਸਾਨ ਲੜ ਰਹੇ ਨੇ ਜਿੱਥੇ ਕੱਲ ਬਹੁਤ ਵੱਡਾ ਪਰਸੋਂ ਦਾ ਲੈ ਕੇ ਮੋਰਚਾ ਚੱਲ ਰਿਹਾ ਜਿੱਥੇ ਪੈਸੇ ਵੀ ਨਹੀਂ ਆਏ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਤੇ ਸਸਤੇ ਭਾਮਿਆਂ ਦੇ ਉੱਤੇ 15-15 20-20 ਲੱਖ ਰੁਪਏ ਨੂੰ ਸਾਡੀਆਂ ਜ਼ਮੀਨਾਂ ਐਕਵਾਇਰ ਕਰ ਰਹੇ ਨੇ ਜਿਨ੍ਹਾਂ ਦਾ ਮੁੱਲ ਹੀ ਹੈ ਨਹੀਂ ਕੋਈ ਜਿਨ੍ਹਾਂ ਦਾ ਮੁੱਲ ਕੁੜਾ ਰੁਪਿਆ ਚਾਰ ਬਰ ਰੁਪਿਆ ਚ ਸਾਡੇ ਵਿਚਾਰਕ ਬਖਰੇਵੇਂ ਹੋ ਸਕਦੇ ਆ ਦੂਜੇ ਤੀਜੇ ਕੋਈ ਮਰਜ਼ੀ ਬਖਰੇਵੇਂ ਹੋ ਸਕਦੇ ਆ ਪਰ ਜੱਥੇ ਯਾਰ ਇਹ ਧਾੜ ਵੀ ਚੜ ਕੇ ਆਉਂਦੇ ਆ ਇਹ ਸਾਡੇ ਤੇ ਸੈਂਟਰ ਜਾਂ ਪੰਜਾਬ ਸਰਕਾਰ ਝਲਮਟਾਉਂਦੀ ਆ ਉੱਥੇ ਮੇਰਾ ਵੀਰ ਬੇਨਤੀ ਆ ਇਕੱਠੇ ਹੋ ਜਾ ਕਰੋ ਮੇਰੀ ਅਪੀਲ ਆ ਸਾਰਿਆਂ ਨੂੰ ਮੇਰਾ ਵੀਰ ਕਿ ਬਾਅਦ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਪਿੰਡ ਰਾਮਪਰੇ ਜਗਦੀਪ ਸਿੰਘ ਨਕਈ ਦੇ ਘਰ ਕੋਲੇ ਆਪਾਂ ਪਹੁੰਚੋ ਤਾਂ ਕਿ ਐ ਨਹੀਂ ਹੈਗਾ ਕਿ ਚੱਕ ਕੇ ਇਥੋਂ ਲਿਜਾ ਕੇ ਨਹੀਂ ਇਹ ਕਹਿ ਦਨਗੇ ਇਹਦੇ ਕੋਲ ਆ ਮਿਲਿਆ ਜੀ ਆ ਮਿਲਿਆ ਜੋੜ ਹੀ ਦੇਣਾ ਕੀ ਨਾ ਕਿਹੇ ਸਬੰਧ ਜੋੜ ਦੇਣਗੇ ਫਲਾਨੇ ਪਾਕਿਸਤਾਨਾ ਸਬੰਧ ਆ ਜੀ ਫਲਾਨੇ ਅਫਗਾਨਿਸਤਾਨਾ ਸਬੰਧ ਆ ਜੀ ਐ ਜੋੜ ਕੇ ਕੋਈ ਨਾ ਕੋਈ ਕਹਾਣੀ ਰਚ ਕੇ ਸਾਡੇ ਆਗੂਆਂ ਨੂੰ ਇਹ ਘੇਰ ਕੇ ਅੰਦਰ ਬੰਦ ਕਰਨਾ ਚਾਹੁੰਦੇ ਆ ਵੀ ਜਿਹੜਾ ਕਿਸਾਨੀ ਮੋਰਚਾ ਭਖ ਰਿਹਾ ਲਗਾਤਾਰ ਕਾਇਮ ਹੀ ਨਹੀਂ ਹੋਗੇ ਸਾਨੂੰ ਸ਼ੰਭੂ ਤੇ ਖਨੌਰੀ ਬੈਠਿਆਂ ਨੂੰ ਉਹਨੂੰ ਕਿਵੇਂ ਧਾਰ ਪਿੰਡੋ ਕਰਨਾ ਕਿਵੇਂ ਖੰਡਾਉਣਾ ਉਹ ਸਾਰਾ ਇਹ ਤਿਆਰੀ ਜਿਹੜੀ ਰੰਬੀ ਜਾ ਚੁੱਕੀ ਆ ਤੇ ਸੋਡਾ ਜਿਹੜਾ ਆਹਾ ਇਨਕਲਾਬੀ ਯੋਧਾ ਆਪਣੇ ਆਪ ਨੂੰ ਕਹਾਉਂਦਾ ਹੈ ਕਿ ਮੇਰੇ ਵਰਗਾ ਕੋ ਮੁੱਖ ਮੰਤਰੀ ਨੇ ਇੱਥੇ ਇਦੋਂ ਪਹਿਲਾਂ ਆਇਆ ਉਹ ਸਭ ਤੋਂ ਵੱਧ ਅੱਜ ਅਹਿਮ ਯੋਗਦਾਨ ਨਿਭਾ ਰਿਹਾ ਹੈ ਸੈਂਟਰ ਦਾ ਹੱਥ ਹੁਕਾ ਬਣ ਕੇ ਉਹਨਾਂ ਏਜੰਸੀਆਂ ਨੂੰ ਇਹ ਆਪ ਇਹਨਾਂ ਦੇ ਜਿਹੜੇ ਅਫਸਰ ਇੱਥੇ ਲੱਗੇ ਹੋਏ ਨੇ ਆਪ ਇਹ ਉਹਨਾਂ ਦੇ ਨਾਲ ਪੂਰਾ ਸਹਿਯੋਗ ਕਰ ਰਹੇ ਨੇ ਤਾਂ ਕਿ ਪੰਜਾਬ ਦੇ ਵਿੱਚੋਂ ਕਿਉਂਕਿ ਇਹਦਾ ਵੀ ਇਹਦੀ ਵੀ ਅੱਖ ਦੇ ਵਿੱਚ ਲੜਕਦੀਆਂ ਨੇ ਜਿੱਥੇ ਬੰਦੀਆਂ ਇਹ ਵੀ ਕਹਿੰਦਾ ਸੀਗਾ ਵੀ ਹੁਣ ਇਹ ਵਜਾ ਨਹੀਂ ਜਗਾ ਦੇਖਦੇ ਐ ਇਹ ਵੀ ਬਹੁਤ ਧਰਾਨੀਆਂ ਗੱਲਾਂ ਕਰਦਾ ਸੀ ਬੀਤਾ ਜੀ ਜਦੋਂ ਕੋਈ ਕੰਮ ਨਹੀਂ ਮਿਲਦਾ ਜੀ ਫਿਰ ਧਰਨੇ ਤੇ ਆ ਜਾਂਦੇ ਆ ਜੀ ਜਾਂ ਪੈਸੇ ਇਕੱਠੇ ਕਰਨੇ ਮਾਰੇ ਆ ਜਾਂਦੇ ਆ ਇਹੀ ਭਵੰਤਮਾਨ ਦੇ ਬਿਆਨ ਸੀਗੇ ਜਦੋਂ ਕਦੇ ਇਹ ਉਹੀ ਬੰਦਾ ਜਦੋਂ ਸਾਡੇ ਕਿਸਾਨ ਜਿਥੇ ਬੰਦਿਆਂ ਨਾਲ ਆ ਕੇ ਧਰਨੇ ਮਜਾਰਾਂ 'ਚ ਬੈਠਦਾ ਹੁੰਦਾ ਸੀ ਸੋ ਅੱਜ ਇਹਨੂੰ ਵੀ ਲੱਗਦਾ ਕਿ ਇੰਨਾ ਜਿਥੇ ਬੰਦਿਆਂ ਨੂੰ ਖਤਮ ਕੀਤੇ ਬਿਨਾ ਮੈਂ ਪੰਜਾਬ ਦੇ ਲੋਕਾਂ ਦੇ ਉੱਤੇ ਛਤਰ ਨਾ ਰਾਜ ਨਹੀਂ ਕਰ ਸਕਦਾ ਤੇ ਹੋਰ ਤਾਂ ਦੇ ਪੱਲੇ ਕੁਝ ਨਹੀਂ ਗੱਲਾਂ ਚੁਟਕਲਿਆ ਕਹਾਣੀਆਂ ਜਾਂ ਦੂਜਿਆਂ ਕੋਲ ਪੁਲਿਸ ਦਾ ਡੰਡਾ ਹੈ ਇਹ ਵੀ ਡਿਕਟਰਟਰ ਬਣਿਆ ਹੋਇਆ ਹੈ ਸਿਸ ਕਰਕੇ ਭਰਾਵੋ ਪਿੰਡ ਨਾਮ ਪਰੇ ਜਰੂਰ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਮੇਰਾ ਵੀਰ ਪਹੁੰਚੋ ਸਾਡਾ ਸਾਰਿਆਂ ਦਾ ਫਰਜ ਬਣਦਾ ਸਾਡੀ ਖਾਤਰ ਉਹ ਸਾਡੇ ਯੋਧੇ ਲੜ ਰਹੇ ਆ ਸਾਡੀਆਂ ਜ਼ਮੀਨਾਂ ਸਾਡਾ ਰੋਜ਼ਗਾਰ ਸਾਡੀ ਕਿਸਾਨੀ ਮਜ਼ਦੂਰੀ ਦੀ ਖਾਤਰ ਸਾਡੇ ਪੰਜਾਬ ਪੰਜਾਬੀਤ ਨੂੰ ਬਚਾਉਣ ਦੀ ਖਾਤਰ ਲੜ ਰਹੇ ਆ ਸੋ ਆਓ ਮੇਰਾ ਵੀਰ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚ ਕੇ ਕਿਸੇ ਵੀ ਹਾਲਾਤਾਂ ਦੇ ਵਿੱਚ ਉਸ ਆਪਣੇ ਸਿਕੰਦਰ ਕੌਰ ਜਿਹੜੀ ਜਨ ਸਕੱਤਰ ਹੈ ਭਾਰਤੀ ਸੈਨਿਕ ਕ੍ਰਾਂਤੀਕਾਰੀ ਦੀ ਉਹਨੂੰ ਆਪਾਂ ਕਿਸੇ ਏਜੰਸੀ ਨੂੰ ਲਿਜਾਣ ਨਹੀਂ ਦੇਣਾ ਮੈਨੂੰ ਪਤਾ ਜਾਂਸੀਆਂ ਕੀ ਕਹਾਣੀਆਂ ਇਹ ਕੱਢ ਦਿੰਦੀਆਂ ਨੇ ਵਾਰਜ ਖਾਲਸਾ ਵਾਹਿਗੁਰੂ ਜੀ ਕੀ ਫਤਿਹ